ਜਿਹੜੇ ਕਈ ਬਜ਼ੁਰਗ ਜੇ ਨਾ ਅੱਸੀਆਂ ਵਾਲੇ, ਉਹਨਾਂ ਦਾ ਤਾਂ ਸ਼ਮਸ਼ਾਨ ਘਾਟ ਨੂੰ ਵੇਖ ਕੇ ਹੀ ਮਰਨ ਨੂੰ ਜੀ ਕਰੂਗਾ, ਇਹ ਜਿਹਾ ਬਣਾਊਗਾ।
ਜਿਹੜੇ ਰਾਜਾ ਵੜਿੰਗ ਜੀ ਦਾ ਬਿਆਨ ਹੈ ਕਿ ਉਧਰ ਨੂੰ ਹੈਗਾ ਹੈ ਕਿ ਜਿਹੜੇ ਸਾਡੇ ਵੱਡੇ ਲੀਡਰ ਹੈਗੇ Congress 'ਚ ਅੱਸੀ ਸਾਲ ਦੇ ਕੋਈ ਮੁੱਖ ਮੰਤਰੀ ਜਾਂ ਮੰਤਰੀ ਹੋ ਚੁੱਕੇ ਆ, ਕਿ ਉਹਨਾਂ ਵਾਸਤੇ ਸ਼ਮਸ਼ਾਨ ਘਾਟ ਬਣਾਵਾਂ ਕਿ ਸਾਨੂੰ ਜਗ੍ਹਾ ਮਿਲਾ। ਮੈਨੂੰ ਲੱਗਦਾ ਇਹ ਵੀ ਇੱਧਰ ਦਾ ਵੀ ਬਿਆਨ ਲੱਗਦਾ ਵੀ ਉਧਰ ਨੂੰ ਵੀ ਉਹ ਆਪਣਾ ਇਸ਼ਾਰਾ ਕਰਦੇ ਆ।
ਬੀਤੇ ਦਿਨੀ ਕਾਂਗਰਸੀ ਵਿਧਾਇਕ ਰਾਜਾ ਵੜਿੰਗ ਵੱਲੋਂ ਚੋਣ ਪ੍ਰਚਾਰ 'ਚ ਦਿੱਤਾ ਗਿਆ ਬਿਆਨ ਤਾਂ ਤੁਹਾਨੂੰ ਯਾਦ ਹੀ ਹੋਵੇਗਾ, ਜਿਸ ਵਿੱਚ ਰਾਜਾ ਵੜਿੰਗ ਨੇ ਅਜਿਹਾ ਸ਼ਮਸ਼ਾਨ ਘਾਟ ਬਣਾਉਣ ਦੀ ਗੱਲ ਆਖੀ ਸੀ ਜਿਸ ਨੂੰ ਦੇਖ ਕੇ ਅੱਸੀ ਅੱਸੀ ਸਾਲ ਦੇ ਬਜ਼ੁਰਗਾਂ ਦਾ ਮਰਨ ਨੂੰ ਦਿਲ ਕਰੇਗਾ। ਆਪਣੇ ਵੱਲੋਂ ਦਿੱਤੇ ਇਸ ਬਿਆਨ ਤੋਂ ਬਾਅਦ ਰਾਜਾ ਵੜਿੰਗ ਦੀ ਚਾਰੇ ਪਾਸੇ ਖੂਬ ਨਿੰਦਾ ਹੋਈ ਸੀ। ਇਸ ਦੇ ਨਾਲ ਹੀ ਵਿਰੋਧੀਆਂ ਨੇ ਵੀ ਰਾਜਾ ਵੜਿੰਗ ਦੇ ਨਾਲ ਨਾਲ ਪੂਰੀ Congress ਸਰਕਾਰ ਨੂੰ ਲੰਮੇ ਹੱਥੀ ਲਿਆ ਸੀ। ਅਜਿਹੇ 'ਚ ਹੁਣ ਰੂਪਨਗਰ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ Amarjit Singh Sandoa ਨੇ ਵੀ ਰਾਜਾ ਵੜਿੰਗ ਦੇ ਬਿਆਨ ਤੇ ਤੰਜ ਕੱਸਿਆ ਹੈ। Amarjit Singh Sandoa ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਰਾਜਾ ਵੜਿੰਗ ਦਾ ਇਹ ਬਿਆਨ ਆਮ ਲੋਕਾਂ ਲਈ ਨਹੀਂ, ਸਗੋਂ ਅੱਸੀ ਅੱਸੀ ਸਾਲ ਦੇ ਕਾਂਗਰਸੀ ਪਾਰਟੀ ਆਗੂਆਂ ਲਈ ਸੀ ਅਤੇ ਰਾਜਾ ਵੜਿੰਗ ਸ਼ਮਸ਼ਾਨ ਘਾਟ ਆਮ ਲੋਕਾਂ ਲਈ ਨਹੀਂ, ਸਗੋਂ ਇਹਨਾਂ ਹੀ ਵੱਡੇ ਉਮਰ ਦੇ ਪਾਰਟੀ ਆਗੂਆਂ ਲਈ ਬਣਾਉਣਾ ਚਾਹੁੰਦੇ ਨੇ ਤਾਂ ਕਿ ਉਹਨਾਂ ਦਾ ਕੁਰਸੀ ਲਈ ਰਾਹ ਸਾਫ਼ ਹੋ ਸਕੇ।
ਪਹਿਲਾਂ ਇਹ Congress ਵਾਲੇ ਸਾਰੇ ਪੰਜਾਬ ਦੇ ਲੋਕਾਂ ਨੂੰ ਮਰਵਾਈ ਜਾਂਦੇ ਆ, ਨਾ ਕਿਸੇ ਕਿਸਾਨਾਂ ਦਾ ਕਰਜ਼ਾ ਮਾਫ ਕਰਿਆ ਇਹਨਾਂ ਨੇ, ਕਿਸਾਨ ਕਰਜ਼ਾਈ ਹੋ ਕੇ ਮਰ ਗਏ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਨੌਜਵਾਨ ਨਸ਼ੇ ਦਾ ਵਿੱਚ ਅੱਜ ਕਿੰਨਾ ਘਰਾਂ ਦੇ ਘਰ ਬਰਬਾਦ ਹੋ ਗਏ। ਇਹਦਾ ਪਹਿਲੇ ਇਹਨਾਂ ਨੇ ਉੱਧਰ ਨੂੰ ਪੰਜਾਬ ਤੋਰਿਆ ਵਾ, ਪਰ ਹੋਰ ਨਵੀਆਂ ਸ਼ਮਸ਼ਾਨ ਘਾਟਾਂ ਬਣਾ ਕੇ ਜਿਹੜੇ ਇਦਾਂ ਦੇ ਬਿਆਨ ਦਿੰਦੇ ਆ ਲੋਕਾਂ ਦੇ ਉੱਪਰ, ਬਹੁਤ ਲੋਕਾਂ ਦੇ ਦਿਲ ਨੂੰ ਠੇਸ ਪਹੁੰਚਾਉਂਦੇ ਹੈਗੇ ਆ। ਇਹਨਾਂ ਨੂੰ ਇਦਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ। ਪਰ ਜਿਹੜੇ ਰਾਜਾ ਵੜਿੰਗ ਜੀ ਦਾ ਬਿਆਨ ਹੈ ਕਿ ਉਧਰ ਨੂੰ ਹੈਗਾ ਹੈ ਕਿ ਜਿਹੜੇ ਸਾਡੇ ਵੱਡੇ ਲੀਡਰ ਹੈਗੇ Congress 'ਚ ਅੱਸੀ ਸਾਲ ਦੇ ਕੋਈ ਮੁੱਖ ਮੰਤਰੀ ਜਾਂ ਮੰਤਰੀ ਹੋ ਚੁੱਕੇ ਆ, ਕਿ ਉਹਨਾਂ ਵਾਸਤੇ ਸ਼ਮਸ਼ਾਨ ਘਾਟ ਬਣਾਵਾਂ ਕਿ ਸਾਨੂੰ ਜਗ੍ਹਾ ਮਿਲਾ। ਮੈਨੂੰ ਲੱਗਦਾ ਇਹ ਵੀ ਇੱਧਰ ਦਾ ਵੀ ਬਿਆਨ ਲੱਗਦਾ ਵੀ ਉਧਰ ਨੂੰ ਵੀ ਉਹ ਆਪਣਾ ਇਸ਼ਾਰਾ ਕਰਦੇ ਆ।
ਦੱਸ ਦਈਏ ਕਿ ਰਾਜਾ ਵੜਿੰਗ ਨੇ ਚੋਣ ਪ੍ਰਚਾਰ ਦੌਰਾਨ ਇੱਕ ਸਭਾ ਵਿੱਚ ਕਿਹਾ ਸੀ ਕਿ ਉਹ ਪਿੰਡ-ਪਿੰਡ ਵਿੱਚ ਅਜਿਹੇ ਸ਼ਮਸ਼ਾਨ ਘਾਟ ਬਣਾ ਦੇਣਗੇ ਜਿਨ੍ਹਾਂ ਨੂੰ ਦੇਖ ਕੇ ਹਰ ਇੱਕ ਦਾ ਮਰਨ ਨੂੰ ਦਿਲ ਕਰੇਗਾ। ਇਹ ਕੋਈ ਪਹਿਲਾ ਮੌਕਾ ਨਹੀਂ ਜਦੋਂ ਰਾਜਾ ਵੜਿੰਗ ਨੇ ਵਿਵਾਦਿਤ ਬਿਆਨ ਦਿੱਤਾ ਹੋਵੇ। ਇਸ ਤੋਂ ਪਹਿਲਾਂ ਉਹਨਾਂ ਦਾ ਰਾਜਸਥਾਨ ਵਿੱਚ ਦਿੱਤਾ ਖੰਘ ਦੀ ਦਵਾਈ ਵਾਲਾ ਬਿਆਨ ਅਤੇ ਕਾਂਗਰਸੀ ਆਗੂਆਂ ਵੱਲੋਂ ਘਰ ਘਰ ਜਾ ਕੇ ਨਵੇਂ ਜੰਮੇ ਬੱਚਿਆਂ ਦੇ ਤਰਾਗੜੀਆਂ ਮੰਨਣ ਵਾਲਾ ਬਿਆਨ ਵੀ ਖੂਬ ਵਾਇਰਲ ਹੋ ਚੁੱਕਿਆ ਹੈ। Bureau report, Punjabi Lok channel.